ਨਾ ਸਰ ਹੁਸੈਨ ਅਲੀ ਹੈ, ਪਿੰਡ ਆਪਣਾ ਡਾਲੀਆ। ਸਰ ਗੱਲਬਾਤ ਹੋਈ, ਡੰਗਰ ਕੱਲ ਵੀ ਇੱਥੇ ਆਏ, ਪਾਣੀ ਸਾਰਾ ਦਿਨ ਘੁੰਮਦੇ ਰਹੇ ਆ ਤੇ ਕੋਈ ਕੁਝ ਨਹੀਂ। ਅੱਜ ਅਚਾਨਕ ਹੀ ਕਿਤੇ ਉੱਥੇ ਮਗਰ ਪਟਾਕਾ ਕਹਿੰਦੇ ਪਿਆ ਕਿਤੇ ਤੇ ਡੰਗਰ ਅਚਾਨਕ ਹੀ ਆਏ ਤੇ ਛੋਟੀ ਬੱਚੀ ਆਈ ਨਾਲ, ਉੱਥੇ ਸਰਦਾਰ ਇੱਕ ਬੈਠਾ ਦਾ, ਉਹ ਲੱਗਣਾ ਕਰੰਟ ਕਰੰਟ, ਦੋ ਡੰਗਰ ਅਚਾਨਕ ਹੀ ਚੱਲ ਗਏ ਤੇ ਦੂਜੇ ਛੋਟੀ ਬੱਚੀ ਨੇ ਮੋੜ ਲਿਆ। ਜੇ ਸ਼ੁਕਰ ਹੈ ਛੋਟੀ ਬੱਚੀ ਬਚ ਗਈ, ਨਹੀਂ ਤੇ ਉਹ ਵੀ ਚੱਲ ਜਾਂਦੀ ਤੇ ਖਤਮ ਹੋ ਗਿਆ। ਤੇ ਚਲੋ ਇੰਨਾ ਸ਼ੁਕਰ ਹੈ।
ਕਿੰਨੇ ਡੰਗਰ ਮਰੇ ਹਨ?
ਦੋ ਡੰਗਰ ਮਰੇ, ਕਮ ਸੇ ਕਮ 2.5 ਲੱਖ ਦਾ ਨੁਕਸਾਨ ਹੋਇਆ।
ਤੇ ਮਰੇ ਕਿੱਦਾਂ?
ਮਰੇ ਹੋਈ ਕਰੰਟ ਲੱਗੇ ਤੇ ਖੰਭੇ 'ਚ ਕਰੰਟ ਪੈ ਗਿਆ ਖੰਭੇ 'ਚੋਂ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗੇ ਜੋ ਹੁਣ ਕਰਦੇ ਪਿਛਾਂ ਦੇ ਅਸੀਂ ਸਾਡਾ ਰੁਝਾਨਾ ਪੂਰਾ ਕਰਦੇ ਨੂੰ ਕੀ ਕਰਨਾ, ਰੁਝਾਨਾ ਸਾਨੂੰ ਮਿਲ ਜੇ, ਹੋਰ ਕੀ ਕਰਨਾ। ਗਰੀਬ ਬੰਦੇ ਕਿੱਥੇ ਜਾਣਾ ਸੀ? ਪੰਜ ਸੱਤ ਡੰਗਰ ਹੈਗੇ ਸੀ, ਹੁਣੇ ਸੂਣ ਵਾਲੇ ਤਿਆਰ ਹੀ ਸੂਣ ਤੇ ਬਸ ਤੇ ਖਤਮ ਹੋ ਗਏ।
ਕਿੰਨੇ ਦਾ ਨੁਕਸਾਨ ਹੋ ਗਿਆ ਤੁਹਾਡਾ?
ਨੁਕਸਾਨ 2.5 ਲੱਖ ਦਾ ਸਾਡਾ ਨੁਕਸਾਨ ਹੋਇਆ ਸਾਡਾ। ਜੇ ਸਾਨੂੰ ਸਾਡਾ ਰੁਝਾਨਾ ਪੂਰਾ ਮਿਲੇ, ਗਰੀਬ ਬੰਦੇ ਕਿੱਥੇ ਜਾਣਾ ਸੀ ਹੈਗਾ, ਸਾਡਾ ਰੋਜ਼ਗਾਰ ਹੈ, ਕੀ ਕਰੀਏ। ਨਾ ਸਰ ਹੁਸੈਨ ਅਲੀ ਹੈ, ਪਿੰਡ ਆਪਣਾ ਡਾਲੀਆ। ਸਰ ਗੱਲਬਾਤ ਹੋਈ, ਡੰਗਰ ਕੱਲ ਵੀ ਇੱਥੇ ਆਏ, ਪਾਣੀ ਸਾਰਾ ਦਿਨ ਘੁੰਮਦੇ ਰਹੇ ਆ ਤੇ ਕੋਈ ਕੁਝ ਨਹੀਂ। ਅੱਜ ਅਚਾਨਕ ਹੀ ਕਿਤੇ ਉੱਥੇ ਮਗਰ ਪਟਾਕਾ ਕਹਿੰਦੇ ਪਿਆ ਕਿਤੇ ਤੇ ਡੰਗਰ ਅਚਾਨਕ ਹੀ ਆਏ ਤੇ ਛੋਟੀ ਬੱਚੀ ਆਈ ਨਾਲ, ਉੱਥੇ ਸਰਦਾਰ ਇੱਕ ਬੈਠਾ ਦਾ, ਉਹ ਲੱਗਣਾ ਕਰੰਟ ਕਰੰਟ, ਦੋ ਡੰਗਰ ਅਚਾਨਕ ਹੀ ਚੱਲ ਗਏ ਤੇ ਦੂਜੇ ਛੋਟੀ ਬੱਚੀ ਨੇ ਮੋੜ ਲਿਆ। ਜੇ ਸ਼ੁਕਰ ਹੈ ਛੋਟੀ ਬੱਚੀ ਬਚ ਗਈ, ਨਹੀਂ ਤੇ ਉਹ ਵੀ ਚੱਲ ਜਾਂਦੀ ਤੇ ਖਤਮ ਹੋ ਗਿਆ। ਤੇ ਚਲੋ ਇੰਨਾ ਸ਼ੁਕਰ ਹੈ।
ਕਿੰਨੇ ਡੰਗਰ ਮਰੇ ਹਨ?
ਦੋ ਡੰਗਰ ਮਰੇ, ਕਮ ਸੇ ਕਮ 2.5 ਲੱਖ ਦਾ ਨੁਕਸਾਨ ਹੋਇਆ।
ਤੇ ਮਰੇ ਕਿੱਦਾਂ?
ਮਰੇ ਹੋਈ ਕਰੰਟ ਲੱਗੇ ਤੇ ਖੰਭੇ 'ਚ ਕਰੰਟ ਪੈ ਗਿਆ ਖੰਭੇ 'ਚੋਂ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗੇ ਜੋ ਹੁਣ ਕਰਦੇ ਪਿਛਾਂ ਦੇ ਅਸੀਂ ਸਾਡਾ ਰੁਝਾਨਾ ਪੂਰਾ ਕਰਦੇ ਨੂੰ ਕੀ ਕਰਨਾ, ਰੁਝਾਨਾ ਸਾਨੂੰ ਮਿਲ ਜੇ, ਹੋਰ ਕੀ ਕਰਨਾ। ਗਰੀਬ ਬੰਦੇ ਕਿੱਥੇ ਜਾਣਾ ਸੀ? ਪੰਜ ਸੱਤ ਡੰਗਰ ਹੈਗੇ ਸੀ, ਹੁਣੇ ਸੂਣ ਵਾਲੇ ਤਿਆਰ ਹੀ ਸੂਣ ਤੇ ਬਸ ਤੇ ਖਤਮ ਹੋ ਗਏ।
ਕਿੰਨੇ ਦਾ ਨੁਕਸਾਨ ਹੋ ਗਿਆ ਤੁਹਾਡਾ?
ਨੁਕਸਾਨ 2.5 ਲੱਖ ਦਾ ਸਾਡਾ ਨੁਕਸਾਨ ਹੋਇਆ ਸਾਡਾ। ਜੇ ਸਾਨੂੰ ਸਾਡਾ ਰੁਝਾਨਾ ਪੂਰਾ ਮਿਲੇ, ਗਰੀਬ ਬੰਦੇ ਕਿੱਥੇ ਜਾਣਾ ਸੀ ਹੈਗਾ, ਸਾਡਾ ਰੋਜ਼ਗਾਰ ਹੈ, ਕੀ ਕਰੀਏ।